ਬਈ ਮੇਰੀ ਸਾਰੀ ਸਰਕਾਰ ਨੂੰ, ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਬੇਨਤੀ ਆ ਕਿ ਜਿਹੜੇ ਲੋਕ ਬਟੂਆ ਚੋਰ ਆ, ਜਿਹੜੇ ਲੋਕ ਲੋਕਾਂ ਦੇ ਘਰਾਂ ਚੋਂ ਚੋਰੀ ਕਰਦੇ ਆ, ਉਹਨਾਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਸਜ਼ਾ ਬੰਦ ਹੋਣੀ ਚਾਹੀਦੀ ਆ। ਉਹ ਪੰਜ ਪੰਜ ਮਹੀਨੇ ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ, ਤਿੰਨ ਤਿੰਨ ਮਹੀਨੇ ਜ਼ਮਾਨਤ ਨਹੀਂ ਹੁੰਦੀ, ਇਸ ਕਰਕੇ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਜੇਕਰ ਘਰੇ ਕੋਈ ਚੋਰੀ ਕਰਦਾ ਤੇ ਉਹਨੂੰ ਰੋਕਿਆ ਨਾ ਜਾਵੇ। ਹੁਣ ਦੇਸ਼ ਦੇ ਲੋਕੋ, ਤੁਸੀਂ ਕਹੋਗੇ ਵੀ ਆ ਮੂਰੀਆਂ ਜਿਹੀਆਂ ਕੀ ਮਾਰੀ ਜਾਂਦਾ। ਇਹ ਮੈਂ ਇਹ ਗੱਲ ਕਰਨ ਲੱਗਿਆ ਕਿ ਤੁਹਾਡੇ ਨਾਲ ਦਿਨ ਦਿਹਾੜੇ, ਦਿਨ ਪੋ ਰਾਤ ਜਿਹੜਾ ਇੱਕ ਬੰਦੇ ਤੋਂ ਮਹੀਨੇ ਦੇ ਵੀਹ ਰੁਪਏ ਲੁੱਟੇ ਜਾਂਦੇ ਆ, ਸੁਣੀ ਚੱਲੋ, ਉਹ ਮਹੀਨੇ ਦੇ ਵੀਹ ਰੁਪਏ ਲੁੱਟੇ ਜਾਂਦੇ ਆ ਇੱਕ ਬੰਦੇ ਕੋਲੋਂ, ਤੇ ਸੌ ਕਰੋੜ ਤੋਂ ਪਲੱਸ ਆਬਾਦੀ ਆ ਸਾਡੀ। ਤੇ ਜੇਕਰ ਸੌ ਕਰੋੜ ਦੇ ਬੰਦੇ ਦੀ ਗੱਲ ਕਰੀਏ ਤਾਂ ਇੱਕ ਬੰਦੇ ਤੋਂ ਰੁਪਈਆ ਰੁਪਈਆ ਲੁੱਟਿਆ ਜਾਵੇ ਤੇ ਉਹ ਕਿੰਨਾ ਬਣਦਾ? ਸੌ ਕਰੋੜ। ਪਰ ਇੱਕ ਬੰਦੇ ਤੋਂ ਵੀਹ ਰੁਪਏ ਲੁੱਟੇ ਜਾ ਰਹੇ ਆ, ਉਹ ਕਿੰਨਾ ਬਣਦਾ? ਦੋ ਹਜ਼ਾਰ ਕਰੋੜ। ਜਿਹੜਾ ਦੋ ਹਜ਼ਾਰ ਕਰੋੜ ਆ, ਉਹ ਬਣਦਾ ਕਿ ਉਹ ਲੁੱਟਿਆ ਕਿੱਥੋਂ ਜਾ ਰਿਹਾ, ਮੈਂ ਉਹਦੇ ਬਾਰੇ ਗੱਲ ਕਰਨੀ ਆ। ਲੋਕ ਸਭਾ ਦੇ ਵਿੱਚ ਸਾਰੇ ਦੇ ਸਾਰੇ ਐਮਪੀ ਰੌਲਾ ਪਾਉਂਦੇ ਆ, ਮੰਤਰੀ ਰੌਲਾ ਪਾਉਂਦੇ ਆ ਕਿ ਅਸੀਂ ਲੋਕਾਂ ਵਾਸਤੇ ਆ, ਇੱਕ ਦੂਜੇ ਪਾਰਟੀਆਂ ਤੇ ਤੋਹਮਤਾਂ ਲਾਉਂਦੇ ਆ, ਪਰ ਜਿਹੜੇ ਡਾਕੂਆਂ ਦੇ ਭਾਈਵਾਲ ਆ, ਇਹ ਉਹਨਾਂ ਦੇ ਖਿਲਾਫ ਗੱਲ ਕਿਉਂ ਨਹੀਂ ਚੱਕਦੇ? ਮਹੀਨਾ ਤੀਹ ਦਿਨਾਂ ਦਾ ਹੁੰਦਾ, ਮਹੀਨਾ ਇਕੱਤੀ ਦਿਨਾਂ ਦਾ ਹੁੰਦਾ। ਜਨਵਰੀ, ਫਰਵਰੀ, ਚਲੋ ਫਰਵਰੀ ਤਾਂ ਘੱਟ ਆ ਗਈ, ਫਿਰ ਮਾਰਚ ਉਹ ਵੀ ਇਕੱਤੀ ਦੀ, ਮਈ ਵੀ ਇਕੱਤੀ ਦੀ। ਇਹ ਇਕੱਤੀਆਂ ਇਕੱਤੀਆਂ ਦੇ ਮਹੀਨੇ ਆ, ਵਿੱਚ ਤੀਹਾਂ ਤੀਹਾਂ ਦੇ ਮਹੀਨੇ ਆ। ਆਪਾਂ ਤੀਹ ਦਿਨਾਂ ਨੂੰ ਮਹੀਨਾ ਕਹਿੰਦੇ ਆ, ਪਰ ਜਦੋਂ ਦੀ ਆ ਜੀਓ ਆਈ ਆ ਜਾਂ ਜਦੋਂ ਦੀਆਂ ਆ ਕੰਪਨੀਆਂ ਚੱਲੀਆਂ ਸਿੰਮਾਂ ਵਾਲੀਆਂ, ਇਹਨਾਂ ਨੇ ਭਲਿਓ ਮਾਨਸੋ ਮਹੀਨਾ ਅਠਾਈ ਦਿਨਾਂ ਦਾ ਬਣਾਤਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਦੇਸ਼ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਆ। ਜਦੋਂ ਮਹੀਨਾ ਤੀਹ ਦਿਨਾਂ ਦਾ ਤੇ ਸਾਨੂੰ ਰੀਚਾਰਜ ਅਠਾਈ ਦਿਨਾਂ ਦਾ ਤਿੰਨ ਸੌ ਰੁਪਏ ਦਾ ਮਿਲਦਾ। ਜੇਕਰ ਗੱਲ ਕਰੀਏ ਤਾਂ ਦਸ ਰੁਪਏ ਇੱਕ ਦਿਨ ਦੇ ਗੱਲ ਕਰਨ ਵਾਸਤੇ, ਨੈਟ ਚਲਾਉਣ ਵਾਸਤੇ ਦਸ ਰੁਪਏ ਇੱਕ ਦਿਨ ਦੇ, ਤੇ ਫਿਰ ਵੀਹ ਦਿਨਾਂ ਦੇ ਦੋ ਸੌ ਤੀਹ ਦਿਨਾਂ ਦਾ ਚਾਹੀਦਾ ਤਿੰਨ ਸੌ। ਹੁਣ ਮਹੀਨਾ ਜਦੋਂ ਤੀਹ ਦਿਨਾਂ ਦਾ, ਜਾਂ ਤਾਂ ਉਨੱਤੀ, ਤੀਹ, ਇਕੱਤੀ ਇਹ ਦਿਨ ਕੱਟ ਕੇ ਅਠਾਈ ਦਿਨਾਂ ਦਾ ਹੀ ਮਹੀਨਾ ਚਲਾਇਆ ਜਾਵੇ, ਤੇ ਜੇਕਰ ਮਹੀਨਾ ਤੀਹ ਦਿਨਾਂ ਦਾ ਤੇ ਫਿਰ ਰੀਚਾਰਜ ਵੀ ਤੀਹ ਦਿਨਾਂ ਦਾ ਮਿਲੇ। ਹੁਣ ਇਹ ਸੁਣੋ, ਜਿਹੜੇ ਸਾਡੇ ਦੇਸ਼ ਦੇ ਮੰਤਰੀ ਉਹ ਡਾਕੂਆਂ ਦੇ ਭਾਈਵਾਲ, ਮੈਂ ਉਹਨਾਂ ਨੂੰ ਕਿਉਂ ਕਹਿ ਰਿਹਾ? ਤਾਂ ਕਹਿ ਰਿਹਾ ਕਿਉਂਕਿ ਸਾਰੀ ਸਰਕਾਰ ਨੂੰ ਪਤਾ ਕਿ ਜਿਹੜਾ ਰੀਚਾਰਜ ਆ ਉਹ ਅਠਾਈ ਦਿਨਾਂ ਵਾਸਤੇ ਮਿਲਦਾ। ਅੱਜ ਅੱਜ ਲੋਕ ਸਭਾ ਲੱਗੀ ਪਈ ਆ, ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਐਮਪੀ ਉਹ ਵੀ ਮੁੱਦਾ ਚੱਕਣ ਤੇਰਾਂ ਦੇ ਤੇਰਾਂ, ਔਰ ਜਿਹੜੇ ਦੂਜੀਆਂ ਸਟੇਟਾਂ ਦੇ ਆ, ਚਾਹੇ ਹਿਮਾਚਲ ਦੇ ਹੋਣ, ਚਾਹੇ ਰਾਜਸਥਾਨ ਦੇ ਹੋਣ, ਚਾਹੇ ਉਹ ਹਰਿਆਣੇ ਦੇ ਹੋਣ, ਜਿਨ੍ਹਾਂ ਨੂੰ ਪੰਜਾਬੀ ਸਮਝ ਆਉਂਦੀ ਆ ਉਹ ਉੱਥੇ ਹਿੰਦੀ ਦੇ ਵਿੱਚ ਮੁੱਦਾ ਚੱਕ ਲੈਣ ਕਿ ਭਾਈ ਸਾਹਿਬ, ਜਿਹੜਾ ਕਹਿ ਲਓ ਇੱਕ ਬੰਦੇ ਤੋਂ ਵੀਹ ਰੁਪਏ ਲੁੱਟੇ ਜਾ ਰਹੇ, ਅਸੀਂ ਤਾਂ ਲੁੱਟੇ ਜਾਏ ਜਾਏ ਕਵਾਂਗੇ, ਕਿਉਂਕਿ ਮਹੀਨਾ ਤੀਹ ਦਿਨਾਂ ਦਾ ਤੇ ਸਾਨੂੰ ਰੀਚਾਰਜ ਅਠਾਈ ਦਿਨਾਂ ਦਾ ਮਿਲਦਾ। ਜੋ ਜੋ ਮਰਜ਼ੀ ਕਹੀ ਜਾਓ, ਸਾਨੂੰ ਤੀਹ ਦਿਨਾਂ ਦਾ ਰੀਚਾਰਜ ਮਿਲਣਾ ਚਾਹੀਦਾ। ਅਸੀਂ ਤਿੰਨ ਸੌ ਰੁਪਿਆ ਦਿੰਨੇ ਆ, ਤੇ ਜਾਂ ਤਾਂ ਜਿਹੜਾ ਰੀਚਾਰਜ ਆ ਉਹ ਦੋ ਸੌ ਅੱਸੀ ਰੁਪਈਆ ਦਾ ਕੀਤਾ ਜਾਵੇ, ਜਾਂ ਫਿਰ ਜੇ ਤਿੰਨ ਸੌ ਰੁਪਿਆ ਲੈਣਾ ਤੇ ਮਹੀਨਾ ਜਿਹੜਾ ਉਹ ਤੀਹ ਦਿਨਾਂ ਦਾ ਕੀਤਾ ਜਾਵੇ। ਇੱਕ ਬੰਦੇ ਕੋਲੋਂ ਵੀਹ ਰੁਪਏ ਲੁੱਟੇ ਜਾ ਰਹੇ ਆ, ਤੇ ਜੇਕਰ ਇੱਕ ਇੱਕ ਰੁਪਿਆ ਲੁੱਟਦੇ ਸੌ ਕਰੋੜ, ਦਸ ਲੁੱਟਦੇ ਹਜ਼ਾਰ ਕਰੋੜ, ਦੋ ਹਜ਼ਾਰ ਕਰੋੜ ਰੁਪਿਆ ਅਠਾਈ ਦਿਨਾਂ ਬਾਅਦ, ਇੱਕ ਮਹੀਨੇ ਬਾਅਦ ਦੋ ਹਜ਼ਾਰ ਕਰੋੜ ਰੁਪਿਆ ਫ੍ਰੀ ਦੇ ਵਿੱਚ ਆ ਜਿਹੜੀਆਂ ਸਿੰਮਾਂ ਵਾਲੀਆਂ ਕੰਪਨੀਆਂ, ਇਹਨਾਂ ਨੂੰ ਦੋ ਹਜ਼ਾਰ ਕਰੋੜ ਰੁਪਿਆ ਫ੍ਰੀ ਦਾ ਬਚਦਾ। ਦੋ ਹਜ਼ਾਰ ਕਰੋੜ ਰੁਪਿਆ ਦਸਾਂ ਮਹੀਨਿਆਂ ਦਾ ਵੀਹ ਹਜ਼ਾਰ ਕਰੋੜ ਰੁਪਿਆ, ਚੌਵੀ ਹਜ਼ਾਰ ਕਰੋੜ ਰੁਪਿਆ ਜਿਹੜਾ ਆਏ ਸਾਲ ਦਾ ਲੋਕਾਂ ਤੋਂ ਖੋਇਆ ਜਾ ਰਿਹਾ ਹੈ, ਯਾਦ ਰੱਖੋ। ਤੇ ਮੇਰੀ ਇਹ ਸਰਕਾਰ ਨੂੰ ਬੇਨਤੀ ਆ, ਕੇਂਦਰ ਸਰਕਾਰ ਨੂੰ ਬੇਨਤੀ ਆ, ਪੰਜਾਬ ਸਰਕਾਰ ਨੂੰ ਬੇਨਤੀ ਆ, ਪੰਜਾਬ ਦੇ ਐਮਪੀਆਂ ਨੂੰ ਬੇਨਤੀ ਆ ਕਿ ਜਿਹੜਾ ਇਹ ਮਸਲਾ ਲੋਕ ਸਭਾ ਤੱਕ ਪਹੁੰਚਾਇਆ ਜਾਵੇ, ਤੇ ਤੁਸੀਂ ਵਿਧਾਨ ਸਭਾ ਵਿੱਚ ਵੀ ਬੋਲੋ ਕਿ ਆਮ ਬੰਦਿਆਂ ਨਾਲ ਇੰਨੀ ਲੁੱਟ ਕਿਉਂ ਹੋ ਰਹੀ ਆ। ਇਹ ਵੀਹ ਰੁਪਈਆਂ ਦੀ ਇੱਕ ਬੰਦੇ ਤੋਂ ਲੁੱਟ ਹੋ ਰਹੀ ਆ, ਇਹ ਬੰਦ ਹੋਣੀ ਚਾਹੀਦੀ ਆ। ਜਾਂ ਤਾਂ ਮਹੀਨਾ ਤੀਹ ਦਿਨਾਂ ਦਾ ਨਾ ਗਿਣੋ, ਕਿਉਂਕਿ ਮਹੀਨਾ ਤਾਂ ਤੀਹ ਦਿਨਾਂ ਦਾ ਸੀ, ਪਰ ਜਿਹੜੇ ਕੰਪਨੀਆਂ ਦੇ ਮਾਲਕ ਆ ਚਾਹੇ ਉਹ ਅਡਾਨੀ ਅੰਬਾਨੀ ਜੋ ਮਰਜ਼ੀ ਹੋਣ, ਉਹਨਾਂ ਨੇ ਮਹੀਨਾ ਅਠਾਈ ਦਿਨਾਂ ਦਾ ਹੀ ਬਣਾਤਾ। ਹੁਣ ਇਹ ਮੰਤਰੀ ਇਸ ਗੱਲ ਤੇ ਨਹੀਂ ਬੋਲਣਗੇ। ਬੋਲਣਗੇ ਕੌਣ? ਸਾਡੇ ਵਰਗੇ, ਤੁਹਾਡੇ ਵਰਗੇ, ਜਿਨ੍ਹਾਂ ਨੂੰ ਰੀਚਾਰਜ ਆਪਾਂ ਤਿੰਨ ਸੌ ਰੁਪਏ ਦਾ ਕਰਾਉਂਦੇ ਆ। ਬਈ ਸਾਨੂੰ ਤੀਹ ਦਿਨਾਂ ਵਾਸਤੇ ਜਿਹੜਾ ਕਹਿ ਲਓ ਰੀਚਾਰਜ ਮਿਲਣਾ ਚਾਹੀਦਾ। ਇਹ ਸਾਡੀ ਵੀਹ ਰੁਪਈਆਂ ਦੀ ਲੁੱਟ ਹੋ ਰਹੀ ਆ, ਸਾਡੀ ਲੁੱਟ ਨੂੰ ਬਚਾਓ ਤੁਸੀਂ। ਅਠਾਈ ਦਿਨਾਂ ਦਾ ਮਹੀਨਾ ਨਹੀਂ ਹੋਣਾ ਚਾਹੀਦਾ, ਮਹੀਨਾ ਤੀਹ ਦਿਨਾਂ ਦਾ ਹੋਣਾ ਚਾਹੀਦਾ। ਸਾਡੀ ਬੇਨਤੀ ਆ, ਐਮਐਲਏ ਨੂੰ ਸਰਕਾਰ ਵੱਲੋਂ ਰੀਚਾਰਜ ਮਿਲ ਜਾਂਦਾ ਹਜ਼ਾਰਾਂ ਦੇ ਹਿਸਾਬ ਦੇ ਨਾਲ, ਹਾਲਾਂਕਿ ਸਾਡਾ ਤਾਂ ਤਿੰਨ ਸੌ ਦਾ ਹੁੰਦਾ। ਐਮਐਲਏ ਨੂੰ ਕਹਿੰਦੇ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਮਿਲ ਜਾਂਦਾ ਰੀਚਾਰਜ ਵਾਸਤੇ। ਤੁਹਾਨੂੰ ਗੱਡੀਆਂ ਵੀ ਫ੍ਰੀ ਆ, ਸਾਰਾ ਕੁਝ ਫ੍ਰੀ ਆ। ਫਿਰ ਭਾਈ ਸਾਡੇ ਬਾਰੇ ਸੋਚੋ, ਸਾਡੇ ਬਾਬਤ ਕੋਈ ਕੁਝ ਨਹੀਂ ਬੋਲ ਰਿਹਾ। ਹੁਣ ਵੀ ਲੋਕ ਸਭਾ ਦੇ ਵਿੱਚ ਵਿਰੋਧੀ ਧਿਰਾਂ ਰੌਲਾ ਪਾ ਰਹੀਆਂ, ਮੌਜੂਦਾ ਸਰਕਾਰ ਵਿਰੋਧੀ ਧਿਰਾਂ ਨੂੰ ਉਂਗਲਾਂ ਕਰ ਰਹੀਆਂ। ਹਾਲਾਂਕਿ ਕਾਂਗਰਸ ਤਿੰਨ ਵਾਰੀ ਹੋ ਗਿਆ ਦੇਸ਼ ਦੇ ਵਿੱਚ ਨਹੀਂ ਆਈ। ਮੈਂ ਕਿਸੇ ਪਾਰਟੀ ਦਾ ਪੱਖ ਨਹੀਂ ਪੂਰ ਰਿਹਾ। ਜਿਹੜੀ ਪਾਰਟੀ ਇਸ ਟਾਈਮ ਮੌਜੂਦਾ ਚੱਲ ਰਹੀ ਆ ਦੇਸ਼ ਦੇ ਵਿੱਚ, ਹੁਣ ਤਾਂ ਸਾਰਾ ਕਾਰੋਬਾਰ ਉਹਨਾਂ ਨੇ ਸਾਂਭਣਾ, ਤੇ ਹੁਣ ਤੁਸੀਂ ਉੱਥੇ ਜਾ ਕੇ ਇੱਕ ਦੂਜੇ ਨਾਲ ਰੌਲਾ ਨਾ ਪਾਇਆ ਕਰੋ। ਤੁਹਾਨੂੰ ਅਸੀਂ ਉੱਥੇ ਬੈਠਣ ਦੇ ਪੈਸੇ ਦਿੰਨੇ ਆ, ਸਾਡੇ ਟੈਕਸਾਂ ਦੇ ਨਾਲ ਤੁਹਾਡੀਆਂ ਗੱਡੀਆਂ ਚੱਲਦੀਆਂ, ਸਾਡੇ ਟੈਕਸਾਂ ਦੇ ਨਾਲ ਤੁਹਾਡੇ ਕੋਲ ਗਨਮੈਨ ਆ, ਸਾਡੇ ਟੈਕਸਾਂ ਦੇ ਨਾਲ ਤੁਹਾਡੇ ਖਾਤਿਆਂ ਦੇ ਵਿੱਚ ਹਰ ਇੱਕ ਤਰੀਕ ਨੂੰ ਖਾਤੇ ਦੇ ਵਿੱਚ ਤਨਖਾਹ ਪੈਂਦੀ ਆ, ਪੈਨਸ਼ਨ ਪੈਂਦੀ ਆ। ਅਸੀਂ ਮੰਗ ਕੇ ਖਾਣ ਵਾਲੇ ਲੋਕ ਕਰਤੇ ਤੁਸੀਂ। ਲੋਕ ਤੁਹਾਡੇ ਇਲਾਜ ਫ੍ਰੀ ਹੁੰਦੇ ਆ, ਤੁਹਾਡੇ ਬੱਚੇ ਵੀ ਤਗੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਪਰ ਸਾਡੇ ਨਾਲ ਸਾਡੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਤਾਂ ਨਹੀਂ ਦੇ ਸਕਦੇ, ਪਰ ਜਿਹੜੀਆਂ ਸਾਡੀਆਂ ਆਹ ਲੁੱਟਾਂ ਹੋ ਰਹੀਆਂ, ਇਹ ਲੁੱਟਾਂ ਤਾਂ ਬੰਦ ਕਰਾ ਦਿਓ। ਮੇਰੇ ਪੰਜਾਬ ਦੇ ਲੋਕੋ, ਮੇਰੇ ਦੇਸ਼ ਦੇ ਲੋਕੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੈਨੂੰ ਤੁਸੀਂ ਇਹ ਨਾ ਕਹੋ ਜੇ ਕਿ ਉਹਨਾਂ ਨੇ ਅਠਾਈ ਤਰੀਕ ਦਾ ਤਾਂ ਕਰਕੇ ਮਹੀਨਾ ਬਣਾਇਆ ਅਠਾਈ ਦਿਨਾਂ ਦਾ, ਇਹ ਤਾਂ ਵਿੱਚ ਆਹ ਹੋ ਜਾਂਦਾ, ਆਹ ਟੈਕਸ ਹੁੰਦਾ ਜਾਂ ਆਹ ਹੁੰਦਾ। ਜਦੋਂ ਮਹੀਨਾ ਤੀਹ ਦਿਨਾਂ ਦਾ, ਤੇ ਫਿਰ ਮਹੀਨਾ ਤੀਹ ਦਿਨਾਂ ਦੇ ਹੋਣ ਦੇ ਬਾਵਜੂਦ ਸਾਨੂੰ ਰੀਚਾਰਜ ਵੀ ਇੱਕ ਮਹੀਨੇ ਦਾ ਮਿਲਣਾ ਚਾਹੀਦਾ। ਅਠਾਈ ਦਿਨਾਂ ਨੂੰ ਅਸੀਂ ਮਹੀਨਾ ਨਹੀਂ ਗਿਣ ਸਕਦੇ। ਸਾਡੇ ਉਹ ਦੋ ਦਿਨ ਯਾਨੀ ਕਿ ਵੀਹ ਰੁਪਏ ਇੱਕ ਬੰਦੇ ਤੋਂ ਵਸੂਲੇ ਜਾਂਦੇ ਆ। ਜਾਂ ਤਾਂ ਰੀਚਾਰਜ ਦੋ ਸੌ ਅੱਸੀ ਦਾ ਕਰੋ ਤੇ ਜਾਂ ਫਿਰ ਰੀ ਜਿਹੜਾ ਸਾਡਾ ਚਾਹੇ ਕਿੰਨੇ ਦਾ ਵੀ ਹੋਵੇ, ਚਾਹੇ ਰੀਚਾਰਜ ਜਿੰਨੇ ਦਾ ਮਰਜ਼ੀ ਪੈਂਦਾ ਹੋਵੇ, ਸਾਡਾ ਬਈ ਜਿਹੜਾ ਕਹਿ ਲਓ ਸਾਡਾ ਮਹੀਨਾ ਤੀਹ ਦਿਨਾਂ ਦਾ ਪੂਰਾ ਕਰੋ।
ਤੀਹ ਤਰੀਕ ਤੋਂ ਬਾਅਦ ਇੱਕ ਤਰੀਕ ਆਉਂਦੀ ਆ। ਸਾਡਾ ਜਦੋਂ ਅਸੀਂ ਰੀਚਾਰਜ ਕਰਾਈਏ, ਸਾਡਾ ਇੱਕ ਮਹੀਨਾ ਕੱਢਣਾ ਚਾਹੀਦਾ, ਨਾ ਕਿ ਅਠਾਈ ਦਿਨ। ਜੇਕਰ ਭਰਾਵੋ ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੋਈ, ਸਰਕਾਰ ਤੱਕ ਪਹੁੰਚਾ ਦਿਆ ਜੇ। ਜੇ ਤੁਹਾਨੂੰ ਚੰਗੀ ਨਹੀਂ ਲੱਗਦੀ, ਇਹ ਤੁਸੀਂ ਗੱਲ ਲੰਘਾ ਦਿਆ ਜੇ, ਕਿਉਂਕਿ ਇਹ ਲੁੱਟਾਂ ਹੋ ਰਹੀਆਂ, ਲੁੱਟਾਂ ਥੋੜੀਆਂ ਥੋੜੀਆਂ ਹੁੰਦੀਆਂ। ਤੇ ਤੁਸੀਂ ਇੱਕ ਹਿਸਾਬ ਲਾ ਲਓ, ਇੱਕ ਬੰਦਾ ਜੇਕਰ ਤਿੰਨ ਸੌ ਦਾ ਆਪਾਂ ਰੀਚਾਰਜ ਕਰਾਉਂਦੇ ਆ ਤਾਂ ਇੱਕ ਬੰਦੇ ਤੋਂ ਵੀਹ ਰੁਪਏ ਵਸੂਲ ਕਰ ਲਏ ਆ, ਤੇ ਫਿਰ ਜੇ ਸੌ ਕਰੋੜ ਬੰਦੇ ਕੋਲੇ ਵੀ ਫੋਨ ਹੋਇਆ ਰੀਚਾਰਜ ਕਰਾਉਂਦਾ, ਤੇ ਲੁੱਟ ਕਿੰਨੇ ਦੀ ਹੋ ਗਈ ਤੁਸੀਂ ਆਪ ਵੇਖ ਲਓ। ਤਾਂ ਮੈਂ ਡਾਕੂਆਂ ਦੇ ਭਾਈਵਾਲ ਕਿਹਾ ਗਿਆ, ਤਾਂ ਮੈਂ ਕਹਿਣਾ ਵੀ ਚੋਰਾਂ ਨੂੰ ਸਜ਼ਾ ਨਾ ਮਿਲੇ। ਜਿਹੜੇ ਅਰਬਾਂ ਰੁਪਈਆ ਬੈਂਕਾਂ ਦਾ ਲੈ ਕੇ ਭੱਜ ਜਾਂਦੇ ਆ, ਉਹਨਾਂ ਨੂੰ ਤਾਂ ਦੋ ਦੋ ਹਜ਼ਾਰ ਰੁਪਈਆ ਜੁਰਮਾਨਾ ਪੈਂਦਾ। ਜਿਹੜੇ ਕਈ ਘਪਲੇ ਕਰ ਗਏ ਆ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਜਿਹੜਾ ਕੋਈ ਦੋ ਡੰਗ ਦੀ ਰੋਟੀ ਪਿੱਛੇ ਉਹ ਚੋਰੀ ਕਰਦਾ, ਉਹਨੂੰ ਆਪਾਂ ਜੇਲ੍ਹਾਂ 'ਚ ਤੁੰਨ ਸਕਦੇ ਆ, ਤੇ ਫਿਰ ਉਹਨਾਂ ਨੂੰ ਵੀ ਤੁੰਨੋ ਜਿਹੜੇ ਬੰਦੇ ਦਿਨ ਦਿਹਾੜੇ ਸਾਡੀ ਲੁੱਟ ਕਰਦੇ ਆ। ਜੇਕਰ ਭਰਾਵੋ ਇਹ ਸਾਡੀਆਂ ਕੰਪਨੀਆਂ ਲੁੱਟਾਂ ਕਰ ਰਹੀਆਂ, ਪਰ ਸਾਡੇ ਮੰਤਰੀ ਇਹਨਾਂ ਦੇ ਨਾਲ ਮਿਲੇ ਹੋਏ ਆ। ਅੱਜ ਜੇ ਗੱਲ ਕਰੀਏ ਈਡੀ ਦੀ, ਈਡੀ ਝਾੜੂ ਵਾਲਿਆਂ ਤੇ ਵੀ ਪੈ ਜਾਂਦੀ ਆ, ਈਡੀ ਕਾਂਗਰਸ ਵਾਲਿਆਂ ਤੇ ਵੀ ਪੈ ਜਾਂਦੀ ਆ, ਸਾਰੇ ਮਹਿਕਮੇ ਦੂਜੀਆਂ ਪਾਰਟੀਆਂ ਤੇ ਪੈ ਜਾਂਦੇ ਆ, ਪਰ ਅੰਬਾਨੀ ਅਡਾਨੀਆਂ ਵਰਗਿਆਂ ਦੇ ਵਿਆਹ ਤੇ, ਇਹਨਾਂ ਦੇ ਮੁੰਡਿਆਂ ਦੇ ਵਿਆਹਾਂ ਤੇ ਅਰਬਾਂ ਰੁਪਈਆ ਖਰਚਾ ਹੁੰਦਾ, ਇਹਨਾਂ ਨੂੰ ਕੋਈ ਈਡੀ ਨਹੀਂ ਪੁੱਛਦੀ। ਸਿਰਫ ਤੇ ਸਿਰਫ ਗਰੀਬ ਵਾਸਤੇ ਕਾਨੂੰਨ ਨਾ ਬਣਾਓ, ਅਮੀਰਾਂ ਵਾਸਤੇ ਵੀ ਕਾਨੂੰਨ ਬਣਾਓ। ਉਹਨਾਂ ਅਮੀਰ ਬੰਦਿਆਂ ਨੂੰ ਵੀ ਅੰਦਰ ਸਿੱਟਿਆ ਜਾਵੇ ਜਿਹੜੇ ਬੰਦੇ ਲੋਕਾਂ ਦੀ ਲੁੱਟ ਕਰਦੇ। ਉਹਨਾਂ ਨੂੰ ਪੁੱਛੋ ਇਹ ਪੈਸਾ ਕਿੱਥੋਂ ਆ ਰਿਹਾ। ਤੇ ਜਿਹੜੇ ਬੰਦੇ ਤਾਂ ਧੋਖਾ ਧੜੀਆਂ ਹੀ ਕਵਾਂਗੇ ਅਸੀਂ ਤਾਂ, ਉਹਨਾਂ ਦੇ ਨਾਲ ਬਹਿ ਕੇ ਮੰਤਰੀ ਰੋਟੀ ਸਾਂਝੀ ਕਰਦੇ ਆ, ਤੇ ਫਿਰ ਅਸੀਂ ਕਿਵੇਂ ਮੰਨ ਲਈਏ ਕਿ ਤੁਸੀਂ ਲੋਕਾਂ ਵਾਸਤੇ ਕੰਮ ਕਰਦੇ ਆ? ਇਹ ਤਾਂ ਜਿਵੇਂ ਸਾਨੂੰ ਅੰਗਰੇਜ਼ ਲੁੱਟਣ ਆਏ ਸੀ ਤੇ ਕੁਝ ਸਾਡੇ ਦੇਸ਼ ਦੇ ਉਹਨਾਂ ਦੀ ਨੌਕਰੀ ਕਰਕੇ ਉਹਨਾਂ ਨਾਲ ਯਾਰੀ ਪਾ ਕੇ ਸਾਨੂੰ ਕੁੱਟਦੇ ਸੀ, ਅੱਜ ਵੀ ਕੰਮ ਉਹੀ ਹੋਇਆ ਪਿਆ ਬਈ। ਸਾਨੂੰ ਤਾਂ ਅੱਜ ਵੀ ਕੁੱਟਿਆ ਜਾ ਰਿਹਾ, ਚਾਹੇ ਉਹ ਦਿਮਾਗੀ ਕੁੱਟਿਆ ਜਾ ਰਿਹਾ ਹੋਵੇ, ਚਾਹੇ ਉਹ ਆਰਥਿਕ ਪੱਖੋਂ ਕੁੱਟਿਆ ਜਾ ਰਿਹਾ ਹੋਵੇ, ਚਾਹੇ ਸਾਨੂੰ ਹਸਪੀਟਲਾਂ 'ਚ ਕੁੱਟਿਆ ਜਾ ਰਿਹਾ ਹੋਵੇ ਕਿਉਂਕਿ ਬੇਇਲਾਜੇ ਅਸੀਂ, ਚਾਹੇ ਸਾਨੂੰ ਬੇਰੁਜ਼ਗਾਰੀ ਨਾਲ ਕੁੱਟਿਆ ਜਾਂਦਾ ਹੋਵੇ ਕਿਉਂਕਿ ਬੇਰੁਜ਼ਗਾਰ ਅਸੀਂ, ਚਾਹੇ ਸਾਨੂੰ ਸਿੱਖਿਆ ਦੇ ਨਾਲ ਕੁੱਟਿਆ ਜਾਂਦਾ ਹੋਵੇ ਕਿਉਂਕਿ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ ਗੇ। ਇਹ ਚੀਜ਼ਾਂ ਪੂਰੀਆਂ ਕਰਨੀਆਂ ਤੁਹਾਡੀਆਂ ਜ਼ਿੰਮੇਵਾਰੀਆਂ ਸੀ, ਪਰ ਤੁਸੀਂ ਬਿਜ਼ਨਸਮੈਨਾਂ ਦੇ ਕਠਪੁਤਲੀਆਂ ਬਣ ਕੇ ਅੱਜ ਨੱਚਦੇ ਫਿਰਦੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਮ ਲੋਕਾਂ ਵਾਸਤੇ ਵੀ ਕੋਈ ਚੰਗੇ ਕਾਨੂੰਨ ਲਿਆਂਦੇ ਜਾਣ ਤੇ ਆਹ ਜਿਹੜੀਆਂ ਲੁੱਟਾਂ ਹੋ ਰਹੀਆਂ ਇਹ ਬੰਦ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਭਰਾਵੋ ਗੱਲ ਸੱਚ ਕੀਤੀ ਆ, ਕਿਉਂਕਿ ਬਹੁਤਿਆਂ ਨੂੰ ਸਾਡੀ ਗੱਲ ਚੁੱਭ ਜਾਂਦੀ ਆ।
ਗੱਲ ਤਾਂ ਸੱਚ ਆ, ਮਹੀਨਾ ਤਾਂ ਤੀਹ ਦਿਨਾਂ ਦਾ, ਪਰ ਕੰਪਨੀਆਂ ਅਠਾਈ ਦਿਨਾਂ ਦਾ ਬਣਾ ਰਹੀਆਂ, ਕਰੋੜਾਂ ਰੁਪਈਆਂ ਦੀ ਲੁੱਟ ਹੋ ਰਹੀ ਆ। ਹੁਣ ਵੇਖੋ, ਇਹ ਤੁਹਾਡੀ ਮਰਜ਼ੀ ਆ। ਜੇਕਰ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਆ ਤੇ ਇਹ ਜਿਹੜੀਆਂ ਗੱਲਾਂ ਹਰ ਪੰਜਾਬ ਦੇ ਐਮਐਲਏ ਦੇ ਫੋਨ 'ਚ ਹੋਣੀਆਂ ਚਾਹੀਦੀਆਂ, ਇਹ ਗੱਲਾਂ ਪੰਜਾਬ ਦੇ ਤੇਰਾਂ ਐਮਪੀਆਂ ਦੇ ਫੋਨਾਂ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਉਹ ਤੇਰਾਂ ਦੇ ਤੇਰਾਂ ਐਮਪੀ ਲੋਕ ਸਭਾ ਦੇ ਵਿੱਚ ਆਵਾਜ਼ ਚੱਕ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।